ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਪੰਜਾਬ ਦੇ 7 ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਆ ਗਏ ਨੇ। ਤਾਜ਼ੀਆਂ ਤਸਵੀਰਾਂ ਗੁਰਦਾਸਪੁਰ ਦੇ ਦੀਨਾਨਗਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਗੁਰਦਾਸਪੁਰ ਦੇ ਦੀਨਾਨਗਰ ਦੇ ਵਿੱਚ ਪਿੰਡ ਉਗਰਾ ਨੇੜੇ ਧੁੱਸੀ ਬੰਨ੍ਹ ਦੋ ਥਾਵਾਂ ਤੋਂ ਟੁੱਟ ਗਿਆ, ਜਿਸ ਕਾਰਨ ਲੋਕ ਬਹੁਤ ਮੁਸ਼ਕਲ ਦੇ ਵਿੱਚ ਆ ਗਏ ਨੇ। ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਭਰ ਰਿਹਾ ਹੈ, ਉੱਥੇ ਪ੍ਰਸ਼ਾਸਨ ਲੋਕਾਂ ਨੂੰ ਉੱਚੀਆਂ ਥਾਵਾਂ ਤੇ ਜਾਣ ਦੀ ਅਪੀਲ ਕਰ ਰਿਹਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਸਮਝ ਨਹੀਂ ਆ ਰਿਹਾ ਕਿ ਉਹ ਕੀ ਕਰਨ। ਹੜ੍ਹ ਦੀ ਸਥਿਤੀ ਨੂੰ ਦੇਖਦੇ ਹੋਏ ਜਲੰਧਰ, ਕਪੂਰਥਲਾ, ਪਠਾਨਕੋਟ ਅਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਨਾਲ-ਨਾਲ ਅੰਮ੍ਰਿਤਸਰ ਦੇ ਅਜਨਾਲਾ ਅਤੇ ਰਈਆ ਬਲੋਕਾਂ ਦੇ ਸਕੂਲ ਅੱਜ ਬੰਦ ਕਰ ਦਿੱਤੇ ਗਏ ਨੇ। ਫਾਜ਼ਿਲਕਾ ਦੇ 20 ਹੜ੍ਹ ਪ੍ਰਭਾਵਿਤ ਪਿੰਡਾਂ ਦੇ ਸਕੂਲ ਅਗਲੇ ਹੁਕਮਾਂ ਤੱਕ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਨੇ।
ਪਾਣੀ ਬੰਦ ਜਿਹੜਾ ਉਹ ਟੁੱਟ ਗਿਆ ਆ ਪੰਮੇ ਦੇ ਸਾਹਮਣੇੋਂ, ਤੇ ਪਾਣੀ ਜਿਹੜਾ ਪਿੰਡ ਦੇ ਵਿੱਚ ਐਂਟਰ ਹੋਣ ਹੀ ਵਾਲਾ ਹੈ। ਇੱਕ ਬਾਹਰੋਂ ਬਾਹਰ ਇੱਕ ਸਾਰਾ ਪਿਆ ਆ ਤੇ ਸਾਡੀਆਂ ਜ਼ਮੀਨਾਂ ਨੇ ਬਾਹਰਲੇ ਪਾਸੇ ਸਾਰੇ ਪਾਣੀ ਭਰਿਆ ਪਿਆ, ਬੜਾ ਤਗੜਾ ਸਾਰਾ ਪੈ ਗਿਆ ਇੱਧਰ ਨੂੰ। ਔਰ ਪ੍ਰਸ਼ਾਸਨ ਵੀ ਚਲੋ ਮਦਦ ਕਰਨ ਦਾ ਆ।
ਕੀ ਪ੍ਰਸ਼ਾਸਨ ਵੱਲੋਂ ਕੀ ਮਦਦ ਕੀਤੀ ਜਾ ਰਹੀ?
ਪ੍ਰਸ਼ਾਸਨ ਵੱਲੋਂ ਰਾਤ ਦੀਆਂ ਟੀਮਾਂ ਆਈਆਂ ਹੋਈਆਂ ਨੇ, ਬੈਠੀਆਂ ਹੋਈਆਂ, ਪਰ ਇਸ ਵੇਲੇ ਸਾਰੇ ਪਾਸੇ ਨਾ ਰੋਡ ਜਿਹੜੇ ਬਲਾਕ ਹੋ ਗਏ ਆ, ਰਸਤੇ ਡਿਸਪੋਜ਼ਲ ਹੋ ਗਏ ਆ। ਤੇ ਚਲੋ ਅਸੀਂ ਕਹਿੰਦੇ ਪਿੰਡ ਵਾਲਿਆਂ ਨੂੰ ਕਿ ਚਲੋ ਕਿਸੇ ਸੁਰੱਖਿਅਤ ਜਗ੍ਹਾ ਤੇ ਬੈਠ ਜਾਣ, ਆਪਣੇ ਆਪਣਾ ਮਤਲਬ ਕਿ ਬਚਾਅ ਕਰਨ, ਜਿਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਆ। ਸਾਰੇ ਦੁਨੀਆ ਦੇਖੋ ਆ ਕੇ ਇੱਧਰ ਤੁਹਾਡੇ ਸਾਹਮਣੇ ਆ ਕੇ ਰੋਡ ਤੇ ਖੜੋਤੀ ਆ ਤੇ ਦੇਖਦੀ ਪਈ ਹੈ ਪਾਣੀ ਦਾ ਰੋਕਾ ਜੇ ਪਾਣੀ ਬਦਲ ਰਿਹਾ।
ਕਿੰਨੇ ਪਾਣੀ ਦੇ ਲਪੇਟ 'ਚ ਜਿਹੜੇ ਪਿੰਡ ਆਏ ਨੇ?
ਪਿੰਡ ਇੱਕ ਦੇਖੋ, ਇੱਕ ਤੇ ਪੰਮਾ ਆਇਆ ਸਾਡੇ, ਇੱਕ ਸਾਡੇ ਕੋੜੀਆਂ ਚਾਟਕ ਤੇ ਪੋਲੇ ਨੂੰ ਵੀ ਪਾਣੀ ਉਧਰ ਨੂੰ ਪਿਆ ਹੈ, ਵਿੱਚੋਂ ਇੱਕ ਸਾਰਾ ਪੈ ਗਿਆ।
ਨਹੀਂ ਗਿਆ, ਗਿਆ ਸਾਰਾ ਪੈ ਗਿਆ,
ਸਾਰਾ ਪੈ ਗਿਆ ਪੋਲੇ ਨੂੰ ਵੀ ਇੱਕ।
ਕੀ ਕੀ ਮੰਗ ਕਰੋਗੇ?
ਮੰਗ ਕਰਦੇ ਆ ਕਿ ਪ੍ਰਸ਼ਾਸਨ ਜਿਹੜੇ ਆਪਣੇ ਜਿਹੜੇ ਜੀ ਹੈਗੇ ਆ, ਉਹਨਾਂ ਨੂੰ ਕਿਸੇ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਏ ਤੇ ਇਹ ਹੜ੍ਹ ਨਾਲ ਨਜਿੱਠਣ ਲਈ ਕੋਈ ਸੁਰੱਖਿਆ ਪ੍ਰਬੰਧ ਕੀਤੇ ਜਾਣ।
ਤੁਸੀਂ ਦੇਖ ਰਹੇ ਹੋ Star News Punjabi.